Jagbani TV ਵੇਖ ਰਹੇ ਹੋ, ਤੁਹਾਡਾ ਸਵਾਗਤ। ਮੈਂ ਆਦਰਸ਼ ਜੋਸਨ ਇਸ ਟਾਈਮ ਮੌਜੂਦ ਹਾਂ ਫਾਜ਼ਿਲਕਾ ਹਲਕੇ ਦੇ ਕਾਵਾਂ ਵਾਲੇ ਪੱਤਣ ਤੇ। ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਵੀਡੀਓ ਦੇ ਵਿੱਚ। ਪਾਣੀ ਦਾ ਫਲੋ ਕਾਫੀ ਜ਼ਿਆਦਾ ਹੈ, ਚਾਹੇ ਪਾਣੀ ਪਿੱਛੋਂ ਘੱਟ ਜ਼ਰੂਰ ਗਿਆ ਪਰ ਇੱਥੇ ਫਲੋ ਕਾਫੀ ਜ਼ਿਆਦਾ ਨਜ਼ਰ ਆ ਰਿਹਾ। ਤੁਹਾਨੂੰ ਵੀਡੀਓ ਦੇ ਵਿੱਚ ਵੀ ਦਿਖਾਵਾਂਗਾ। ਇੱਧਰ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਜੇਸੀਬੀ ਇਸ ਬੰਨ ਤੇ ਚੱਲ ਰਹੀ ਹੈ। ਕਾਵਾਂ ਵਾਲੇ ਪੱਤਣ ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਇਹ ਸੇਵਾ ਕੀਤੀ ਜਾ ਰਹੀ ਹੈ ਤਾਂ ਜੋ ਬੰਨ ਨੂੰ ਕੋਈ ਖਤਰਾ ਨਾ ਹੋਵੇ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਟਾਈਮ ਕਾਵਾਂ ਵਾਲੇ ਪੱਤਣ ਤੋਂ। ਹਾਲਾਤ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਲਗਾਤਾਰ ਇਲਾਕੇ ਦੇ ਲੋਕਾਂ ਦੇ ਵੱਲੋਂ ਟਰੈਕਟਰ ਟਰਾਲੀਆਂ ਚਲਾ ਕੇ ਇਸ ਬੰਨ ਦੀ ਮਜ਼ਬੂਤੀ ਕੀਤੀ ਜਾ ਰਹੀ ਹੈ। ਨੌਜਵਾਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਇੱਥੇ ਇਸ ਬੰਨ ਨੂੰ ਕਾਫੀ ਖਤਰਾ ਬਣਿਆ ਹੋਇਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਚਾਹੇ ਗੱਟੇ ਲਾ ਕੇ ਪ੍ਰਸ਼ਾਸਨ ਦੇ ਵੱਲੋਂ ਬਿਲਕੁਲ ਕਾਮਯਾਬ ਬਣਾਇਆ ਗਿਆ, ਪਰ ਪਾਣੀ ਦਾ ਫਲੋ ਵਧਣ ਕਰਕੇ ਇਸ ਬੰਨ ਨੂੰ ਪੂਰਾ ਖਤਰਾ ਬਣਿਆ ਹੋਇਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਕਾਵਾਂ ਵਾਲੇ ਪੱਤਣ ਤੋਂ। ਬਿਲਕੁਲ ਜੇਸੀਬੀ ਲਗਾਤਾਰ ਇਸ ਬੰਨ ਤੇ ਚੱਲ ਰਹੀ ਹੈ, ਚਾਹੇ ਉਹ ਇਲਾਕੇ ਦੇ ਲੋਕਾਂ ਦੁਆਰਾ ਟਰੈਕਟਰ ਟਰਾਲੀਆਂ ਲਿਆ ਕੇ ਇਸ ਬੰਨ ਤੇ ਮਿੱਟੀ ਪਾਈ ਜਾ ਰਹੀ ਹੈ, ਮਜ਼ਬੂਤੀ ਦੇ ਲਈ ਬਿਲਕੁਲ ਕੀਤਾ ਜਾ ਰਿਹਾ। ਤਾਂ ਸਾਡੇ ਨਾਲ ਕੁਝ ਸੱਜਣ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੀ ਬਾਈ ਜੀ, ਸਵਾਗਤ ਹੈ ਤੁਹਾਡੇ jagbani ਤੇ।
ਬਾਈ ਜੀ ਮਿਹਰਬਾਨੀ, ਧੰਨਵਾਦ।
ਕੀ ਹਾਲਾਤ ਕੀ ਨੇ? ਜਿਵੇਂ ਨੌਜਵਾਨ ਦੱਸ ਰਹੇ ਨੇ ਵੀ ਇੱਥੇ ਬੰਨ ਨੂੰ ਪੂਰਾ ਖਤਰਾ ਬਣਿਆ, ਜੇਸੀਬੀ ਚੱਲ ਰਹੀ ਹੈ।
ਬਾਈ ਜੀ ਆਹ ਦੇਖੋ, ਬੰਨ ਨੂੰ ਢਾਹ ਲੱਗੀ ਹੋਈ ਹੈ। ਆਹ ਪੋਕਲੈਨ ਰਾਤ ਦੀ ਚੱਲ ਰਹੀ, ਰਾਤ 11 11:30 ਵਜੇ ਇੱਥੋਂ ਪਿੰਡ ਵਾਸੀ ਦੱਸ ਰਹੇ ਨੇ ਬਈ ਇੱਥੋਂ ਬੰਨ ਤੋਂ ਢਾਹ ਲੱਗੀ ਤੇ ਆ ਸਾਰਾ ਬੰਨ ਇੱਥੋਂ ਟੁੱਟ ਚੁੱਕਿਆ ਸੀ। ਇਸ ਕਰਕੇ ਆ ਪੋਕਲੈਨ ਚੱਲ ਰਹੀ ਹੈ, ਇੱਕ ਪੋਕਲੈਨ ਅੱਗੇ ਚੱਲ ਰਹੀ, ਇੱਕ ਪਿੱਛੇ ਚੱਲ ਰਹੀ ਹੈ। ਸਾਰਾ ਪਿੰਡ ਵਾਸੀ, ਪ੍ਰਸ਼ਾਸਨ ਸਭ ਲੱਗਿਆ ਹੋਇਆ ਹੈ ਤੇ ਹਾਲਾਤ ਬਹੁਤ ਮਾੜੇ ਨੇ।
ਇੱਥੇ ਜਿਵੇਂ ਪਿੱਛੋਂ ਕਹਿ ਰਿਹਾ ਵੀ ਪਾਣੀ ਘਟਿਆ, ਪਰ ਇੱਥੇ ਪਾਣੀ ਕਾਫੀ ਜ਼ਿਆਦਾ ਹੈ, ਕੀ ਦੇਵੇ?
ਇਹ ਪਰਲੇ ਜਿਹੜਾ ਪਾਕਿਸਤਾਨ ਵਾਲਾ ਕਹਿੰਦੇ ਬੁੱਢਾ ਦਰਿਆ ਹੈ ਨਾ, ਉਹਦੀ ਕਹਿੰਦੇ ਢਾਹ ਲੱਗੀ ਹੋਈ ਹੈ, ਉਹ ਇੱਧਰ ਨੂੰ ਮਾਰ ਕਰ ਰਿਹਾ ਹੈ। ਤੇ ਪਾਣੀ ਕਹਿੰਦੇ ਸੀ ਸੁਬਾਹ ਘਟਿਆ ਹੈ, ਪਰ ਦੁਬਾਰਾ ਫੇਰ ਕਹਿੰਦੇ ਪਾਣੀ ਵਧਣਾ ਸ਼ੁਰੂ ਹੋ ਗਿਆ।
ਅੱਛਾ, ਇਸ ਹਿਸਾਬ ਨਾਲ ਤਾਂ ਫਿਰ ਬੰਨ ਨੂੰ ਕਾਫੀ ਖਤਰਾ ਹੈ।
ਬਿਲਕੁਲ ਬਿਲਕੁਲ ਜੀ, ਇਹ ਤਾਂ ਪਿੰਡ ਵਾਸੀਆਂ ਨੇ ਸਾਰੇ ਆਪਣੇ ਟਰੈਕਟਰ ਲਾਏ ਹੋਏ ਨੇ, ਇਹਦੇ ਕਰਕੇ ਲੱਗੇ ਹੋਏ ਨੇ, ਪਿੰਡ ਵਾਸੀ ਲੱਗੇ ਹੋਏ ਨੇ, ਬਹੁਤ ਦੁਨੀਆ ਸੇਵਾ ਕਰਨ ਤੇ ਲੱਗੀ ਹੋਈ ਏ। ਪ੍ਰਸ਼ਾਸਨ ਵੀ ਚਲੋ ਲੱਗਿਆ ਹੋਇਆ ਤੇ ਪੂਰਾ ਜ਼ੋਰ ਲੱਗਿਆ ਬੰਨ ਨੂੰ ਬਚਾਉਣ ਵਾਸਤੇ। ਹਾਲਾਤ ਬਹੁਤ ਮਾੜੇ ਨੇ।
ਵੱਖ-ਵੱਖ ਸਮਾਜ ਸੇਵੀਆਂ ਵੱਲੋਂ ਲੰਗਰ ਇੱਥੇ ਪਹੁੰਚ ਰਿਹਾ ਤਾਂ
ਹਾਂਜੀ ਹਾਂਜੀ ਹਾਂਜੀ, ਲੰਗਰ ਬਹੁਤ ਚੱਲ ਰਹੇ ਨੇ, ਸੰਗਤਾਂ ਸੇਵਾ ਤੇ ਵੀ ਬਹੁਤ ਲੱਗੀਆਂ ਹੋਈਆਂ ਨੇ।
ਤੇ ਜਿਹੜੇ ਪਾਰ ਲੋਕ ਨੇ, ਸੁਣਿਆ ਇੱਥੇ NDRF ਦੀਆਂ ਟੀਮਾਂ ਨੇ, ਉਹ ਬੜੀਆਂ ਮਨਮਰਜ਼ੀਆਂ ਕਰ ਰਹੀਆਂ ਨੇ।
ਬਾਈ ਜੀ, ਇੱਥੇ ਤੁਸੀਂ ਕੈਮਰੇ ਰਾਹੀਂ ਵਿਖਾ ਵੀ ਸਕਦੇ ਜੀ, ਉਹ 7-8 ਜਣੇ ਆਪ ਨੇ ਸਿਰਫ ਇੱਕ ਜਾਂ ਦੋ ਜਣਿਆਂ ਨੂੰ ਸਿਰਫ ਲੈ ਕੇ ਜਾ ਰਹੇ ਨੇ ਉਹ।
ਜੀ। ਅੱਛਾ।
ਹਾਂ, ਤੇ ਬਸ ਉਹ ਆਪ ਹੀ ਬਸ ਬੇੜੀਆਂ ਲੈ ਕੇ ਤੁਰੇ ਫਿਰਦੇ ਆ। ਕੋਈ ਜਨਤਾ ਨੂੰ ਉਹਨਾਂ ਨੂੰ ਕੋਈ ਸੁੱਖ ਨਹੀਂ ਜਨਤਾ ਨੂੰ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਕਿ ਇੰਜੋਇਮੈਂਟ ਕਰ ਰਹੇ ਨੇ?
ਬਿਲਕੁਲ ਜੀ ਬਿਲਕੁਲ, NDRF ਵਾਲੇ ਤੇ ਇੱਕ ਫਾਰਮੈਲਿਟੀ ਪੂਰੀ ਕਰ ਰਹੇ ਨੇ ਬਸ ਇੱਥੇ ਆ ਕੇ।
ਤਾਂ ਬਿਲਕੁਲ ਤਾਜ਼ਾ ਹਾਲਾਤ ਤੁਹਾਨੂੰ ਕਾਵਾਂ ਵਾਲੇ ਪੱਤਣ ਤੋਂ ਵੀਡੀਓ ਸਾਂਝਾ ਕਰ ਰਹੇ ਹਾਂ, ਕੀ ਹਾਲਾਤ ਨੇ ਇਸ ਟਾਈਮ ਬੰਨ ਦੇ, ਕਿਉਂਕਿ ਲੋਕਾਂ ਦੁਆਰਾ ਕਿਹਾ ਜਾ ਰਿਹਾ ਕਿ ਜੋ NDRF ਦੀਆਂ ਟੀਮਾਂ ਨੇ ਇਸ ਇਲਾਕੇ ਦੇ ਵਿੱਚ ਉਹ ਘੁੰਮ ਰਹੀਆਂ ਨੇ, ਪੱਤਣ ਤੇ ਘੁੰਮ ਰਹੀਆਂ ਨੇ, ਪਰ ਆਪਦੀ ਮਨਮਰਜ਼ੀ ਕਰ ਰਹੀਆਂ ਨੇ NDRF ਦੀਆਂ ਟੀਮਾਂ। ਤਾਂ ਲੋਕ ਹੋਰ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੀ ਬਾਈ ਜੀ, ਕਿਵੇਂ ਦੇ ਹਾਲਾਤ ਨੇ ਇਸ ਟਾਈਮ? ਪਾਣੀ ਦਾ ਫਲੋ ਕਾਫੀ ਜ਼ਿਆਦਾ ਲੱਗ ਰਿਹਾ ਹੈ।
ਬਿਲਕੁਲ ਜੀ, ਬਿਲਕੁਲ। ਹੁਣ ਤਾਂ ਥੋੜ੍ਹਾ ਥੋੜ੍ਹਾ ਡਾਊਨ ਹੋਣ ਲੱਗ ਪਿਆ ਪਾਣੀ ਕੱਲ੍ਹ ਦਾ, ਪਰ ਸਲੋ ਇੰਚਾਂ ਦੇ ਹਿਸਾਬ ਨਾਲ ਜਾ ਰਿਹਾ ਡਾਊਨ। ਚੜ੍ਹਿਆ ਤਾਂ ਫੁੱਟਾਂ ਦੇ ਹਿਸਾਬ ਨਾਲ, ਪਰ ਜਿਹੜਾ ਸਲੋ ਹੋ ਰਿਹਾ ਉਹ ਇੰਚਾਂ ਦੇ ਹਿਸਾਬ ਨਾਲ ਜਾ ਰਿਹਾ ਜੇ। ਬਾਕੀ ਪਾਣੀ ਦਾ ਮਤਲਬ ਜ਼ੋਰ ਬਹੁਤ ਆ, ਕੀ ਸਕਦੇ ਉਹਨੂੰ, ਮਤਲਬ ਪਾਣੀ ਅਜੇ 2,60,000 ਕਿਊਸਕ ਚੱਲ ਰਿਹਾ ਜੀ ਵਿੱਚੋਂ। ਤੇ ਤੁਸੀਂ ਪਾਣੀ ਵੇਖ ਹੀ ਰਹੇ ਜੇ, ਪਾਰਲਾ ਏਰੀਆ ਦਾ ਖਰਾਬ ਹੋਇਆ ਪਿਆ। ਬਾਕੀ ਸਾਡੇ ਬੰਨ ਜਿਹੜਾ ਬੰਨ੍ਹ ਨੂੰ ਅਸੀਂ ਲੱਗੇ ਹੋਏ ਦਿਨ ਰਾਤ, ਪ੍ਰਸ਼ਾਸਨ ਵੀ ਲੱਗਿਆ ਹੋਇਆ। ਬੰਨ੍ਹ ਨੂੰ ਜਿਹੜੀ ਖੋਰ ਪੈ ਰਹੀ ਹੈ, ਅਸੀਂ ਗੱਟੇ ਲਾ ਰਹੇ ਹਾਂ, ਮਿੱਟੀ ਸੱਟੀ ਜਾ ਰਹੇ ਹਾਂ, ਟਰੈਕਟਰ ਟਰਾਲੀ ਸਾਡੇ ਲੱਗੇ ਹੋਏ ਆ, ਪ੍ਰਸ਼ਾਸਨ ਦੇ ਰਿਹਾ ਸਾਥ ਜੀ। ਚਲੋ ਪਰਮਾਤਮਾ ਕਰੇ ਮਿਹਰ, ਇਸ ਚੀਜ਼ ਨੂੰ ਜਲਦੀ ਕਵਰ ਕਰ ਸਕਦੇ ਹਾਂ।
ਹੋਰ ਸਮਾਜ ਸੇਵੀਆਂ ਵੱਲੋਂ ਕਿਵੇਂ ਦੀ ਸੇਵਾ ਕੀਤੀ ਜਾ ਰਹੀ
ਬਿਲਕੁਲ ਜੀ ਬਿਲਕੁਲ। ਵੇਖੋ, ਸਮਾਜ ਸੇਵੀਆਂ ਨੂੰ ਬੇਨਤੀ ਇਹ ਹੈ ਵੀ ਬਾਈ ਜੀ, ਹਜੇ ਤਾਂ ਵੇਖੋ ਹਾਲਾਤ ਬਹੁਤ ਨਾਜ਼ੁਕ ਬਣੇ ਹੋਏ ਆ। ਤੁਸੀਂ ਕਿਉਂਕਿ ਪਾਰਲੇ ਪਿੰਡ ਜਿਹੜੇ ਪਾਣੀ ਦੀ ਲਪੇਟ 'ਚ ਆਏ, ਉਹਨਾਂ ਵਾਸਤੇ ਜੋ ਚੀਜ਼ ਉਹਨਾਂ ਨੂੰ ਚਾਹੀਦੀ ਹੈ, ਕਿਉਂਕਿ ਡੰਗਰਾਂ ਦਾ ਚਾਰਾ, ਤੂੜੀ ਵਗੈਰਾ, ਉਹ ਅਜੇ ਨਹੀਂ ਪਹੁੰਚ ਸਕਦੀ ਕਿਉਂਕਿ ਰਸਤੇ ਸਾਰੇ ਬੰਦ ਹੋਏ ਪਏ ਜੀ। ਤੇ ਬੋਟ 'ਤੇ ਇਹ ਚੀਜ਼ ਜਾ ਕੇ ਵਜਨ ਜ਼ਿਆਦਾ ਹੁੰਦਾ, ਜਾ ਨਹੀਂ ਸਕਦਾ। ਮੇਰੀ ਉਹਨਾਂ ਨੂੰ ਇਹ ਰਿਕੁਐਸਟ ਬੇਨਤੀ ਆ ਸਮਾਜ ਸੇਵੀਆਂ ਨੂੰ, ਬਾਈ ਜੀ ਹਫ਼ਤਾ 10 ਦਿਨ ਰੁਕ ਜਾਓ, ਪਾਣੀ ਉਤਰ ਲੈਣ ਦਿਓ, ਫਿਰ ਤੁਸੀਂ ਲੈ ਕੇ ਆਇਆ ਜੇ। ਫਿਰ ਉਹਨਾਂ ਵਾਸਤੇ ਰਾਸ਼ਨ ਵੀ ਲੈ ਕੇ ਆਇਆ ਜੇ, ਉਹਨਾਂ ਵਾਸਤੇ ਡੀਜ਼ਲ ਵੀ ਲੈ ਕੇ, ਕਿਉਂਕਿ ਜ਼ਮੀਨ ਉੱਪਰ ਮਿੱਟੀ ਚੜ੍ਹ ਚੁੱਕੀ ਆ, ਮਸ਼ੀਨਰੀ ਦੀ ਵੀ ਲੋੜ ਪੈਣੀ ਬਾਈ ਜੀ, ਉਹ ਰੇਤਾ ਜਿਹੜੀ ਉੱਪਰ ਉਹਨੇ ਕਣਕ ਬਿਜਾਈ ਜਾ ਸਕੇ ਤੇ ਹਰੇਕ ਤਰ੍ਹਾਂ ਦੀ ਲੋੜ ਪੈਣੀ ਆ ਵੀਰ, ਪਰ ਹਫ਼ਤਾ 10 ਦਿਨ ਰੁਕ ਕੇ ਤਾਲਮੇਲ ਬਣਾ ਕੇ ਫਿਰ ਵੀਰ ਜੀ ਕੋਈ ਚੀਜ਼ ਲੈ ਕੇ ਆਇਆ ਜੇ, ਬਿਨਾਂ ਪੁੱਛੇ ਦੱਸੇ ਤੋਂ ਨਾ ਲੈ ਕੇ ਆਇਆ ਜੇ, ਇੱਥੇ ਆ ਕੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਏ ਜੀ। ਧੰਨਵਾਦ।
ਬਿਲਕੁਲ ਬਾਈ ਜੀ, ਜਿਹੜੇ ਇਦੋਂ ਪਾਰ ਨੇ ਪਿੰਡ, ਉਹਨਾਂ ਦੇ ਕੀ ਹਾਲਾਤ ਨੇ ਪਾਣੀ ਨਾਲ?
ਪਾਰਲੇ ਪਿੰਡਾਂ ਦੇ ਬਾਈ ਜੀ ਬਹੁਤ ਬੁਰਾ ਹਾਲ ਵਿਚਾਰੇ। ਵੇਖੋ ਤੁਸੀਂ, ਉਹਨਾਂ ਨੇ ਲੋਕ ਘਰਾਂ ਦੇ ਵਿੱਚ ਉੱਤੇ ਬੈਠੇ ਆ, ਉੱਤੋਂ ਬਾਰਿਸ਼ ਹੋ ਰਹੀ ਹੈ ਜੀ, ਪਾਣੀ ਬਹੁਤ ਹੈਗਾ ਤੇ ਕਹਿਣ ਦਾ ਮਤਲਬ ਹਾਲਾਤ ਉਹਨਾਂ ਦੇ ਬਹੁਤ ਹੀ ਨਾਜ਼ੁਕ ਬਣੇ ਹੋਏ ਆ ਜੀ।
ਤਾਂ ਬਿਲਕੁਲ ਤਸਵੀਰਾਂ ਸਾਂਝੀਆਂ ਕੀਤੀਆਂ ਕਾਵਾਂ ਵਾਲੇ ਪੱਤਣ ਤੋਂ। ਬਾਰਿਸ਼ ਕਾਫੀ ਜ਼ਿਆਦਾ ਹੋਣ ਕਰਕੇ ਪ੍ਰਬੰਧ ਕੀਤੇ ਜਾ ਰਹੇ ਨੇ ਵੱਖ-ਵੱਖ ਤਰੀਕਿਆਂ ਦੇ ਨਾਲ। ਤਾਂ ਆਦਰਸ਼ ਜੋਸਨ ਦੀ ਰਿਪੋਰਟ, ਕਾਵਾਂ ਵਾਲੇ ਪੱਤਣ, ਫਾਜ਼ਿਲਕਾ ਤੋਂ।